ਇੱਕ ਗਰਮੀ ਭਰੀ ਦੁਪਹਿਰ ਸੀ। ਸੂਰਜ ਤਪ ਰਿਹਾ ਸੀ ਅਤੇ ਸਾਰੇ ਪੰਛੀ ਠੰਡੀ ਥਾਂ ਦੀ ਤਲਾਸ਼ ਕਰ ਰਹੇ ਸਨ। ਐਸੇ ਵਿੱਚ ਇੱਕ ਕਾਂ, ਜੋ ਕਾਫੀ ਸਮੇਂ ਤੋਂ ਉੱਡ ਰਿਹਾ ਸੀ, ਬਹੁਤ ਹੀ ਪਿਆਸਾ ਹੋ ਚੁੱਕਾ ਸੀ। ਉਸ ਦੇ ਗਲੇ ਵਿੱਚ ਖੁਸ਼ਕੀ ਸੀ ਅਤੇ ਉਹ ਪਾਣੀ ਦੀ ਲੋੜ ਮਹਿਸੂਸ ਕਰ ਰਿਹਾ ਸੀ। ਕਾਂ ਨੇ ਆਸ-ਪਾਸ ਦੇ ਖੇਤਾਂ ਅਤੇ ਪਿੰਡਾਂ ਵਿੱਚ ਪਾਣੀ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਹਰ ਥਾਂ ਸੁੱਕਾ ਹੀ ਸੁੱਕਾ ਸੀ। ਉਸ ਦੀ ਉਮੀਦ ਹੌਲੀ-ਹੌਲੀ ਮੀਕ ਰਹੀ ਸੀ। ਉੱਡਦੇ-ਉੱਡਦੇ ਇੱਕ ਥਾਂ ਉਸ ਨੂੰ ਇੱਕ ਬਾਗ ਦੇ ਕੋਨੇ ਵਿੱਚ ਪਿਆ ਪੁਰਾਣਾ ਘੜਾ ਨਜ਼ਰ ਆਇਆ। ਕਾਂ ਨੂੰ ਥੋੜ੍ਹੀ ਉਮੀਦ ਜਗੀ। ਉਹ ਜਲਦੀ ਨਾਲ ਉੱਡ ਕੇ ਘੜੇ ਕੋਲ ਪਹੁੰਚ ਗਿਆ। ਘੜੇ ਵਿੱਚ ਥੋੜ੍ਹਾ ਜਿਹਾ ਹੀ ਪਾਣੀ ਸੀ, ਜੋ ਕਾਂ ਦੀ ਚੋਂਚ ਤੱਕ ਨਹੀਂ ਪਹੁੰਚ ਰਿਹਾ ਸੀ। ਪਰ ਕਾਂ ਨੇ ਹਾਰ ਨਹੀਂ ਮੰਨੀ। ਉਸਨੇ ਸੋਚਿਆ, ਜੇ ਮੈਂ ਇਸ ਪਾਣੀ ਨੂੰ ਉੱਪਰ ਲਿਆ ਸਕਾਂ ਤਾਂ ਮੈਂ ਆਪਣੀ ਪਿਆਸ ਬੁਝਾ ਸਕਦਾ ਹਾਂ। ਕਾਂ ਨੇ ਆਪਣੇ ਆਲੇ-ਦੁਆਲੇ ਦੇਖਿਆ। ਉਸ ਨੂੰ ਨਜ਼ਦੀਕ ਹੀ ਕੁਝ ਛੋਟੇ-ਛੋਟੇ ਪੱਥਰ ਪਏ ਹੋਏ ਮਿਲੇ। ਉਸਨੇ ਇੱਕ-ਇੱਕ ਕਰਕੇ ਪੱਥਰ ਚੁੱਕਣੇ ਸ਼ੁਰੂ ਕੀਤੇ ਅਤੇ ਘੜੇ ਵਿੱਚ ਸੁੱਟਣ ਲੱਗਾ। ਹੌਲੀ-ਹੌਲੀ ਘੜੇ ਵਿੱਚ ਪਾਣੀ ਉੱਪਰ ਆਉਂਦਾ ਗਿਆ। ਕਾਂ ਨੇ ਸਬਰ ਅਤੇ ਅਕਲ ਨਾਲ ਕੰਮ ਲਿਆ। ਅੰਤ ਵਿੱਚ ਜਦੋਂ ਪਾਣੀ ਚੂੰਝ ਤੱਕ ਆ ਗਿਆ ਤਾਂ ਕਾਂ ਨੇ ਖੁਸ਼ ਹੋ ਕੇ ਪਾਣੀ ਪੀਤਾ। ਉਸ ਦੀ ਪਿਆਸ ਮਿਟ ਗਈ। ਪਾਣੀ ਪੀਣ ਤੋਂ ਬਾਅਦ ਕਾਂ ਨੇ ਉੱਡ ਕੇ ਇੱਕ ਦਰਖਤ ਉੱਤੇ ਬੈਠ ਕੇ ਆਰਾਮ ਕੀਤਾ। ਕਾਂ ਖੁਸ਼ ਸੀ ਕਿ ਉਸਨੇ ਹਾਰ ਨਹੀਂ ਮੰਨੀ ਅਤੇ ਆਪਣੀ ਅਕਲ ਨਾਲ ਹਾਲਾਤ ਨੂੰ ਹਰਾ ਦਿੱਤਾ।
ਜੇ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ Subscribe ਜ਼ਰੂਰ ਕਰ ਲਿਓ। ਧੰਨਵਾਦ।